ਸਾਸ਼ਿਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕਰਾਂਗੇ ਸੰਗਰੂਰ ਦੀ ਸੰਗਰੂਰ ਦੇ ਵਿੱਚ ਚੋਰਾਂ ਦੇ ਹੌਂਸਲੇ ਸਰਕਾਰ ਦੇ ਵੱਧ ਚੁੱਕੇ ਨੇ ਕਿ ਉਹਨਾਂ ਦੇ ਵੱਲ ਲੁੱਟਾ ਖੋਹਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਜਿੱਥੇ ਕਿ ਦੋ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹਨ ਚੋਰਾਂ ਨੇ ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਗਏ ਦੱਸਿਆ ਗਿਆ ਕਿ ਕਮਰੇ ਦੇ ਵਿੱਚ ਪਰਿਵਾਰਕ ਮੈਂਬਰ ਏਸੀ ਲਗਾ ਕੇ ਸੁੱਤੇ ਸੀ ਤਾਂ ਚੋਰਾਂ ਨੇ ਆਪਣੀ ਕਾਰਵਾਈ ਕਰਦੇ ਹੋਏ ਉਹਨਾਂ ਦਾ ਲੱਖਾਂ ਰੁਪਇਆ ਚੋਰੀ ਕਰਕੇ ਫਰਾਰ ਹੋ ਗਏ ਇਨਾ ਹੀ ਨਹੀਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਘਰ ਦਾ ਖਾਣਾ ਵੀ ਖਾ ਕੇ ਚੋਰ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਗੁਜਰਾਵੰਡਾ ਜੀ ਰਾਤ 1 ਵਜੇ ਕਿ 19 ਮਿੰਟ ਦੇ ਇਹ ਬੰਦੇ ਅੰਦਰ ਬੜੇ ਚੋਰ ਜੀ। ਉਦੋਂ ਵਾਰ ਜੀ ਪਏ ਰਹੇ ਸਾਨੂੰ 1 ਵਜੇ 55 ਮਿੰਟ ਦੇ ਖੜਕਾਏ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ। ਉਦੋਂ ਉਹਨੂੰ ਮਤਲਬ ਬਾਹਰ ਖੜਕਾਇਆ ਜੀ ਉਦੋਂ ਉਹ ਲੰਗੇ ਜੀ ਚੋਰ। ਇਹਦੋਂ ਨੂੰ ਆਏ ਇਹਦੋਂ ਘਰ ਆਏ ਦੇਖ ਕੇ ਜੀ ਸਮਾਨ ਨੂੰ ਉਹ ਮਤਲਬ ਵੇਹਜ ਹੋ ਗਏ ਜੀ। ਅਸੀਂ ਉਹਨੂੰ ਸਾਹਮਣੇ ਲੰਗੇ ਇਹਦੋਂ ਬੰਦੇ ਲੰਗੇ ਜੀ ਸਾਰੇ ਹੋ। ਤੁਸੀਂ ਕਿੱਥੇ ਪਏ ਸੀ ਜੀ? ਅਸੀਂ ਆ ਸਟੋਰ ਨਾਲ ਲਗ ਮੈਂ ਪਏ ਏਸ ਤੋਂ ਹੋ ਰਹੀ ਨਾਲ ਤੇ ਰਾਤ ਨੂੰ ਕਾਰੋਬਾਰ ਵੀ ਪੰਜਾਬ ਦਿੱਤਾ ਹਾਂ ਜੀ ਹਾਂ ਜੀ ਸਾਰਾ ਰਾਤ ਦਿੰਦਾ ਜੀ ਕਿੰਨਾ ਦਾ ਨੁਕਸਾਨ ਸੁਡਾ 13 13 ਤੋਂ ਇਹ ਸੋਨਾ ਲੈ ਕੇ ਜੀ ਬਾਕੀ 42000 ਨਕਦੀ ਲੈ ਕੇ ਜੀ ਇਹ ਪੈਸੇ ਜਿਹੜੇ ਸੁਜੀ ਨਕਦ ਕਰੇ ਬਸ ਇਹ ਹਾਂ ਜੀ ਬਈਆਂ ਨੂੰ ਕਹਿੰਦਾ ਮੁਲਾਜ਼ਮ ਬਈਏ ਆਏ ਤੇ ਆਪਣੇ ਜੀ ਕਰਨ ਲਈ ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ ਤੇ ਨਕਦ ਪਵਾ ਲਈ ਜੀ ਸਾਨੂੰ ਨਕਦ ਦੇ ਕੇ ਦੇਰੇ ਪੀਟੀਐਮ ਕਰਾ ਲਈ ਦੀ ਜੋ ਪੈਸੇ ਨਾਲ ਆਹ ਲੈ ਛੁੱਟੀ ਕਾ ਖਜ ਗਿਆ ਨਹੀਂ ਕੰਮ ਜੀ ਸਾਨੂੰ ਇਧਰ ਅੱਜ ਚਮਾ ਕਰਾਉਣੇ ਦੀ ਜੀ ਜਿਹੜਾ ਸੋਨਾ ਲੱਗ ਲਈ ਮੇਰਾ ਪੁੱਤ ਉਹਦੇ ਵਿੱਚ ਕੀ ਕੁਝ ਉਹ ਦੋ ਉਹ ਕਰਦਿਆਂ ਨੂੰ ਪਤਾ ਜੀ ਮਾੜਾ ਜਿਹਾ ਬਲਾਗੇ ਤੇ ਉਸ ਤੋਂ ਇਲਾਵਾ ਹੋਰ ਵੀ ਕੁਝ ਸਮਾਨ ਚੱਕਿਆ ਨਾ ਜੀ ਹੋਰ ਨਹੀਂ ਚੱਕਿਆ ਗਿਆ ਕੀ ਲੱਗਦਾ ਜਿਸ ਤਰ੍ਹਾਂ ਨਿਮਾਰੀ ਪੱਟੀ ਗਈ ਆ ਅੰਦਰ ਆ ਕੇ ਕੀ ਕੋਈ ਪੇਤੀ ਬੰਦੇ ਦਾ ਕੰਮ ਆ ਜਾਂ ਕੋਈ ਸ਼ੱਕ ਹੈ ਕਿਸੇ ਦਾ ਹਾਂ ਐ ਦਾ ਕੀ ਪਤਾ ਲਾ ਜੀ ਪੇਤੀ ਤਾਂ ਕੀ ਉਹਨਾਂ ਕਾਰੀ ਕਰ ਲੈਣੇ ਪੁਲਿਸ ਆ ਤੜਕੇ ਬੁਲਾਏ ਹੋਣੇ ਜੀ ਸਾਰੇ ਉਹ ਕਹਿੰਦੇ ਨੇ ਵੀ 24 ਘੰਟੇ ਚ ਹੱਲ ਕਰ ਦਾਂਗੇ ਬਾਕੀ ਦੇਖੋ ਜੀ ਅਜੇ ਹੋਰ ਵੀ ਕੋਈ ਚੋਰੀ ਹੋਈ ਆ ਪਿੰਡ 'ਚ ਇਹਦੇ ਨਾਲ ਹਾਂ ਜੀ ਗੁਰਬਾਚਨਗੇ ਹੋਈ ਆ ਤੇ ਦੂਬਾਦ ਮੈਸ ਤੋਂ ਬਾਦ 2 ਵਜ ਕੇ 2:30 ਹਾਂ ਹਾਂ 2:30 ਵਜੇ ਉਧਰ ਹੋਈ ਜਾ ਕੇ ਜੀ 1:55 ਤੇ ਜੁੱਟ ਖੜੇ ਤੇ ਇਥੋਂ ਜੀ ਇਹਦੇ ਵਿੱਚ ਆ ਕੇ ਮਤਲਬ ਬੰਦੇ ਹੋ ਸਵਾ ਦੋ ਵਜੇ ਉਹ ਕਰੇ ਵਾਗੇ ਉਧਰ ਕਹਿੰਦੇ ਇੱਕੋ ਰਾਤ ਦੋ ਚੋਰੀ ਹਾਂ ਜੀ ਉਹ ਵੀ ਜਸਵਿੰਦਰ ਉਧਰ ਗੁਰਬਚਨ ਦਾ ਜੀ ਉਹਨਾਂ ਦੇ ਵੀ ਕਾਫੀ ਨੁਕਸਾਨ ਹੋਇਆ ਉਹਦੇ ਮਤਲਬ ਐਲਸੀਡੀ ਲੈ ਗਏ ਬਾਕੀ ਬਾਕੀ ਊ ਕੱਪੜੇ ਕੁੱਪੜੇ ਜਿਵੇਂ ਆ ਫਰੋਲੇ ਨੇ ਆਏ ਫਰੋਲੇ ਪੈਨੇ ਜੀ ਬਾਕੀ ਉਹ ਤਾਂ ਭੱਜ ਗਏ ਫਿਰ ਉਤੋਂ ਕੀ ਮੰਗ ਕਰਦੇ ਹੋ ਮੰਗ ਤਾਂ ਆਹੀ ਹੈ ਜੀ ਬ ਤੁਸੀਂ ਜਿਵੇਂ ਖੇਤੀ ਕਰਦੇ ਹੋ ਤੁਸੀਂ ਰੋਡ ਦੇ ਉੱਤੇ ਖੇਤਾ ਜੇ ਮਕਾਨ ਹੈਗਾ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ ਨੇ ਕਿ ਕੀ ਮੰਨਦੇ ਵਿੱਚ ਹਾਂ ਜੀ ਰਾਤ ਨੂੰ ਜੇ ਪੁਲਿਸ ਨੂੰ ਕੋਈ ਗੌਰ ਕਰਨੀ ਚਾਹੀਦੀ ਹੈ ਰਾਤ ਨੂੰ ਫੇਰਨਾ ਤੁਰਨਾ ਚਾਹੀਦਾ ਯਾਰੀ ਗੱਡੀਆਂ ਲੈ ਕੇ ਜੀ ਅੱਗੇ ਦੇਖਿਆ ਜਾਂਦਾ ਸੀ ਕਿ ਸ਼ਹਿਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਬਾਜ਼ਾਰਾਂ ਦੇ ਹੁਣ ਪਿੰਡਾਂ ਦੇ ਵਿੱਚ ਚੋਰ ਆ ਬੜੇ ਹੋਰ ਜੀ ਰਾਤ ਨੂੰ ਐ ਵੀ ਡਰ ਰਹੇ ਨੇ ਜੀ ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ ਕਈ ਮੌਕੇ ਤੇ ਹੁੰਦਾ ਜੀ ਕੋਈ ਛੱਟ ਫੇਟ ਵੀ ਮਾਰ ਸਕਦਾ ਬੰਦਾ ਕੋਈ ਸੋਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗੇ ਕੁਝ ਕੈਮਰੇ ਦਾ ਇੱਕ ਕਮਾਂਡੀ ਤੇ ਪਤਾ ਲੱਗਿਆ ਉਹਨਾਂ ਨੇ ਐ ਮ ਉਦੋਂ ਬਾਅਦ ਹੋਇ ਕੋਈ ਨਹੀਂ ਦਿਖਾਈ ਜੀ ਪਿਓ ਲੇਕੜੇ ਨੇ ਘੱਲਲੇ ਮਾਰੇ ਸਾਲਾ ਉਹ ਦੂਆ ਰੋ ਇਨਕਾਰ ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸੁੱਤੇ ਪਏ ਤੁਸੀਂ ਕੋਈ ਸਾਨੂੰ ਕੋਈ ਸੂਚਿਤ ਨਹੀਂ ਕਿਸੇ ਸੰਗਾਈ ਗਈ ਨਾ ਜੀ ਇਹ ਨਾਲ ਇੱਕ ਪਾਸੇ ਅੱਡ ਪੈਦੇ ਜੀ ਇਹਦਾ ਬਾ ਖੜਕਾ ਬਾ ਕਰਦੇ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲੇ ਬਾਹਰ ਨਹੀਂ ਖੋਲੇ ਅੰਦਰੋਂ ਹਾਂ ਉਹ ਕਹਿੰਦੀ ਖੜਕ ਹਾਂ ਸਵੇਰੀ ਬਤਲ ਕੇ ਇੱਕ ਵਜੇ 19 ਮਠਾ ਤੇ ਬਾਹਰ ਲੱਤ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ ਅਸੀਂ 1:51 ਤੇ ਉੱਠਿਆ ਜੀ ਇਹ ਕਿ 1:54 ਦੇ ਵਿਚਾਲੇ ਵਿਚਾਲੇ ਇਹ ਚੀਜ਼ ਹੋ ਗਈ ਜੀ ਉਹ ਵਸਾ ਤੇ ਰੋਟੇ ਸਾਬਾ ਵੀ ਕੰਢ ਕੇ ਬਾਹਰ ਧਰਕੇ ਵਾਗੇ ਜੀ ਹੁਣ ਐਸਐਸਓ ਨਾਲ ਗੱਲ ਹੋਈ ਹੈ ਤੁਹਾਡੀ ਕੀ ਕਹਿੰਦੇ ਨੇ ਐਸਐਸਓ ਕਹਿੰਦਾ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮਲਾਜ਼ਮ ਕੋਈ ਪਤਾ ਨਹੀਂ ਕਿਉਂ ਫੜਿਆ ਫੜਿਆ ਹੋਇਆ ਪੈੜ ਪੈੜ ਦਿਖਾਈ ਆ ਜੀ ਉਹਨਾਂ ਨੂੰ ਅਸੀਂ ਉਹਦੇ ਹਿਸਾਬ ਨਾਲ ਕਹਿੰਦਾ ਬੰਦਾ ਲੈ ਕੇ ਅੱਧਾ ਘੰਟਾ ਅਪਡੇਟ ਕਰੋ ਹੱਡੀ ਬੜੀ ਕਿੱਥੋਂ ਦੀ ਜੀ ਹਾਂ ਬੜੀ ਕਿੱਥੋਂ ਦੀ ਉਹ ਮੋਰੀ ਵਿੱਚ ਦੀ ਬੜੇ ਨੇ ਪਰ ਪੀਚਨ ਵਿੱਚ ਦੀ ਜਾਲੀ ਵਾਂਗ ਵੱਢ ਕੇ ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲਿਆ ਬਾਕੀ ਨੂੰ ਅੰਦਰ ਵੜਾ ਜੀ ਕੀ ਨਾਮ ਹੈ ਕਰਮਜੀਤ ਕਰਮਜੀਤ ਕਿ ਇਸ ਤਰ੍ਹਾਂ ਕੱਟਣਾ ਬਾਪੂ ਜੀ ਕੀ ਕੋਈ ਸਮਾਨ ਜਿਹੜਾ ਹੈਗੇ ਲੈ ਕੇ ਹੋਈ ਪਰ ਨਾ ਤਾਜੀ ਜੀ ਵੀ 1 ਵਜੇ ਤੋਂ ਬਾਅਦ ਬਾ ਉਹ ਹੈ 55 ਮਿੰਟ ਤੱਕ ਅਸੀਂ ਖੜੇ ਸ਼ਾਂਪਾ ਸੀ ਤਿੰਨ ਦੋ ਜੈਂਟਸ ਇੱਕ ਮੇਰੀ ਲੜੀ ਦੀ ਦੋ ਘੜੇ ਸੀ ਇੱਕ ਲੜੀ ਸੀ ਇਹ ਕੁਛ ਲੈ ਗਈ ਕਿੰਨਾ ਸੇਲੂ ਬੰਦ ਹੋਈ ਸਾਰਾ ਦੇਖ ਲੋ 3 3 ਦੋ ਦੋ 3 3 ਤੋੜੇ ਸੀ ਇਹ ਕੀ ਕੀ ਚੀਜ਼ ਸੀ ਪੈਸੇ ਵੀ ਸੀ ਹਾਂਜੀ ਪੈਸੇ ਵੀ ਸੀ ਇਹ ਜੀ

ਕੁਈ ਇਸ ਤਰ੍ਹਾਂ ਲੱਗ ਰਿਹਾ ਤੋਂ ਨਹੀਂ ਕਿ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜੀ ਲੱਭੀ ਵੀ ਮਿਲ ਜੂਗੀ ਉਸ ਨਾਲ ਗੱਲ ਹੋਣੀ ਹੈ। ਪੈਂਦੇ ਤਾਂ ਹੈਗੇ ਨੇ ਜੀ ਬਾਕੀ ਹੁਣ ਕੋਈ ਸੰਤਾ ਹੈ ਨਹੀਂ ਕਿ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂਗਾ ਵੀ ਇਸ ਤਰ੍ਹਾਂ ਵੀ ਹੁਣ ਕੀ ਕਰਦੇ ਮੰਗ ਕੀ ਕਰਦੇ? ਮੰਗਦੇ। ਮੰਗ ਤਾਂ ਹੀ ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਇਹ ਉਸ ਤਾਈ ਗਰੀਬ ਬੰਦੇ ਅਸੀਂ ਕਿਹੜਾ ਕੋਈ ਨੌਕਰੀ ਆਈ ਸਾਡ ਤਾਂ ਖੇਤੀ ਆ ਮਾਂ ਬੇਟੀ ਜ਼ਮੀਨ ਆ ਜੀ ਖੇਤੀ ਕਰਦੇ ਆ ਆਪ ਕੋ ਖਤਰਾ ਵੀ ਹੋ ਸਕਦਾ ਜਿਵੇਂ ਜੇ ਤੁਸੀ ਲੱਗ ਪਏ ਹੋ ਹੋ ਵੀ ਸਕਦਾ ਜੀ ਹੁਣ ਅਸੀਂ ਬਾਹਰ ਨਿਕਲਦੇ ਜੀ ਸਾਨੂੰ ਮਾਰ ਦੀ ਸਕਦੇ ਸੀ ਗਈ ਹਾਂਜੀ ਇਹ ਅੱਜ ਗੁਜਰਾਤ ਸਰੇ ਸਾਨੂੰ ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ ਇੱਥੇ ਚੋਰੀ ਹੋਈ ਹੈ ਤੇ 16 ਬਤਲੇ ਸੋਨਾ ਇੱਕ ਪਿੰਡ ਤੋਂ ਵਾਰ ਵਰਕਰ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਕਿ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ ਮਤਲਬ ਜੀ ਦੋ ਚੋਰੀਆਂ ਕੋ ਰਾਉਂਡ ਅਪ ਹੋ ਜੇ ਆ ਇੱਕ ਦੂਜੇ ਘਰ ਦੇ ਵਿੱਚੋਂ ਐਲਸੀਡੀ ਗਈ ਹੈ ਜੀ ਉਹ ਵੀ ਨਾਲ ਹੀ ਘਰ ਹੈ ਜਾਂਦੇ ਹੋਏ ਉਸ ਘਰ ਚੋਂ ਉਹ ਐਲਸੀਡੀ ਚੋਰੀ ਕਰਕੇ ਲੈ ਗਈ ਜਿਵੇਂ ਕਿ ਚੋਰੀ ਹੀ ਹੋਈ ਹੈ 16 ਕੋਈ ਹੋਇਆ ਇਹੇ ਜਿਹਾ ਲਾਪਰਵਾਹ ਦੇ ਕੀ ਜੀ ਵੀ ਜੀ ਵੀ ਜ਼ਿੰਮੇਵਾਰ ਪਰਿਵਾਰ ਹੈ ਜੀ ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਰਹਾ ਸੀ ਨਾ ਹੈਗਾ ਸੀ ਸਟੋਰ ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ ਜਿਸ ਤਰ੍ਹਾਂ ਚੋਰ ਅੰਦਰ ਬੜੇ ਜੀ ਇਸ ਤਰ੍ਹਾਂ ਇੱਕ ਰਸੋਈ ਦੀ ਵਾਰੀ ਦੇ ਵਿੱਚ ਉਹਦੇ ਜਾਲੀ ਕੱਟ ਕੇ ਉਹ ਕੁੰਡੀ ਖੋਲ ਕੇ ਫਿਰ ਅੰਦਰ ਬੜੇ ਨੇ ਮੁਰਲੀ ਜਾਨਸ ਤੋਂ ਲੱਗਦਾ ਵੀ ਚੋਰ ਜਿਵੇਂ ਉਹਦੇ ਵਿੱਚ ਇੱਕ ਨਵਾਲਗ ਬੱਚਾ ਵੀ ਪ੍ਰਤੀਤ ਹੁੰਦਾ ਤੇ ਉਮੀਦ ਹੈ ਅਸੀਂ ਜਲਦੀ ਟ੍ਰੈਸ ਕਰ ਲਾਂਗੇ। ਹਾਂਜੀ ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ। ਅਸੀਂ ਜਲਦੀ ਰੌਂਡ ਅਪ ਕਰ ਲਾਂਗੇ। ਤੁਹਾਡੀ ਟੀਮ ਲੱਗੀ ਹੋਈ ਐ ਇਸ ਵੇਲੇ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ। ਕੁਝ ਕਲੂ ਮਿਲੇ ਨੇ। ਹਾਂਜੀ ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ ਟ੍ਰੈਸ ਕਰ ਲਾਂਗੇ। ਅਧਿਕਾਰੀ ਵੀ ਪਹੁੰਚੇ। ਹਾਂਜੀ ਹਾਂਜੀ। ਦੇਖਿਆ ਜਾਵੇ ਤਾਂ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰ ਦਾ ਤਾਂ ਲਗਾਤਾਰ ਵਾਧੀਆਂ ਜਾਰੀ ਨੇ ਦਿਨ ਦਿਹਾੜੇ ਵੀ ਚੋਰਾਂ ਦੇ ਵੱਲੋਂ ਸ਼ੋਰੀਆ ਮਚੋਰੀਆ ਕਿੱਦਿਆਂ ਜਾ ਰਹੇ ਨੇ ਇਹਨਾਂ ਚੋਰਾਂ ਨੂੰ ਕਾਨੂੰਨ ਦਾ ਡਰ ਵੀ ਨਹੀਂ ਰਿਹਾ ਬਿਊਰੋ ਰਿਪੋਰਟ ਅਖੰਡ ਲੋਕ